ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਤੇ। ਮੈਂ ਤੁਹਾਡਾ ਆਪਣਾ Tejwant Kittu. ਦੋਸਤੋ, ਲੋਕ ਗੀਤ ਕਿਸੇ ਵੀ ਕੌਮ ਦਾ ਸਰਮਾਇਆ ਹੁੰਦੇ ਨੇ। ਲੋਕ ਗੀਤ ਸਾਡਾ ਖਜ਼ਾਨਾ ਨੇ ਤੇ ਮੇਰੀ ਹਮੇਸ਼ਾ ਤੋਂ ਇਹ ਕੋਸ਼ਿਸ਼ ਰਹੀ ਹੈ ਕਿ ਜਿਹੜੇ ਸਾਡੇ ਲੋਕ ਗੀਤ ਨੇ ਜਾਂ ਕੁਝ ਐਸੇ ਲੋਕ ਗੀਤ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਗਾਏ ਜਾਂਦੇ ਨੇ ਜਾਂ ਗਾਏ ਜਾਂਦੇ ਸੀ, ਕਿਉਂਕਿ ਅੱਜ ਕੱਲ੍ਹ ਤਾਂ ਤਕਰੀਬਨ ਅਲੋਪ ਹੋ ਚੁੱਕੇ ਨੇ, ਐਸੇ ਗੀਤ ਮੈਂ ਕੋਸ਼ਿਸ਼ ਕੀਤੀ ਕਿ ਤੁਹਾਡੇ ਸਾਹਮਣੇ ਲੈ ਕੇ ਆਵਾਂ। ਲੇਕਿਨ ਕੁਝ ਗੀਤ ਐਸੇ ਵੀ ਨੇ ਜਿਹੜੇ ਬਹੁਤ ਪਪੂਲਰ ਨੇ, ਬਹੁਤ ਮਸ਼ਹੂਰ ਨੇ ਔਰ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਚੱਲਦੇ ਆ ਰਹੇ ਨੇ। ਸੋ ਮੇਰੀ ਇਹ ਕੋਸ਼ਿਸ਼ ਹਮੇਸ਼ਾ ਤੋਂ ਰਹੀ ਹੈ, ਕਿਉਂਕਿ ਅਸੀਂ ਲੋਕ ਗੀਤ ਜਿਹੜੇ ਆ ਨਾ, ਉਹ ਸਾਡੇ ਖੂਨ 'ਚ ਖੂਨ ਦੇ ਵਿੱਚ ਵਸੇ ਹੋਏ ਨੇ ਤੇ ਸਾਡੀਆਂ ਨਸਾਂ ਦੇ ਵਿੱਚ ਲੋਕ ਗੀਤ ਵਗਦੇ ਨੇ। ਇਸ ਕਰਕੇ ਲੋਕ ਗੀਤਾਂ ਲਈ ਸਾਡਾ ਜਿਹੜਾ ਪਿਆਰ ਹੈ, ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਜਿਹੜੇ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਚਲੇ ਆ ਰਹੇ ਨੇ ਲੋਕ ਗੀਤ, ਉਹਨਾਂ 'ਚੋਂ ਇੱਕ ਐਸਾ ਲੋਕ ਗੀਤ ਜਿਹੜਾ ਤੁਸੀਂ ਬਹੁਤ ਵਾਰੀ ਸੁਣਿਆ ਔਰ ਬੜਾ ਮਕਬੂਲ ਲੋਕ ਗੀਤ ਹੈ, ਅੰਬਰਸਰੇ ਦੇ ਪਾਪੜ ਵੇ ਮੈਂ ਖਾਂਦੀ ਨਾ। ਦੇਖੋ ਕੈਸੀ ਗੱਲ ਹੈ, ਲੋਕ ਗੀਤਾਂ ਦੇ ਵਿੱਚ ਜਿਸ ਸ਼ਹਿਰ ਦੀਆਂ ਕੁਝ ਮਸ਼ਹੂਰ ਚੀਜ਼ਾਂ ਨੇ ਉਹਨਾਂ ਦਾ ਜ਼ਿਕਰ ਵੀ ਹੈ ਤੇ ਲੋਕ ਗੀਤ ਦਾ ਲੋਕ ਗੀਤ ਹੈ। ਆਓ ਫਿਰ ਸਾਡੀਆਂ ਰੌਣਕੀ ਗਰਲਜ਼ ਤੋਂ ਆਪਾਂ ਸੁਣਦੇ ਹਾਂ ਲੋਕ ਗੀਤ ਅੰਬਰਸਰੇ ਦੇ ਪਾਪੜ ਵੇ ਮੈਂ ਖਾਂਦੀ ਨਾ।
ਅੰਬਰਸਰੇ ਦੇ ਪਾਪੜ
ਵੇ ਮੈਂ ਖਾਂਦੀ ਨਾ,
ਅੰਬਰਸਰੇ ਦੇ ਪਾਪੜ
ਵੇ ਮੈਂ ਖਾਂਦੀ ਨਾ,
ਤੂੰ ਕਰੇ ਨੇ ਆਕੜ
ਵੇ ਮੈਂ ਸਹਿੰਦੀ ਨਾ।
ਛਣਾ ਛਣਕ ਤੇਰੀ ਬੋਦੀ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ, ਜੇ ਤੂੰ ਰੱਖਣਾ ਏ ਰੱਖ, ਜੇ ਤੂੰ ਕੱਢਣਾ ਏ ਕੱਢ। ਮੈਂ ਓ ਤੇਰੇ ਨਾਲ ਵਸੀਆਂ,
ਵੇ ਹੋਰ ਕੋਈ ਵਸੇ ਵੀ ਨਾ,
ਮੈਂ ਓ ਤੇਰੇ ਨਾਲ ਕੱਟੀਆਂ, ਵੇ ਹੋਰ ਕੋਈ ਕੱਟੇ ਵੀ ਨਾ।
ਅੰਬਰਸਰੇ ਦੀਆਂ ਵੜੀਆਂ
ਵੇ ਮੈਂ ਖਾਂਦੀ ਨਾ,
ਅੰਬਰਸਰੇ ਦੀਆਂ ਵੜੀਆਂ,
ਵੇ ਮੈਂ ਖਾਂਦੀ ਨਾ,
ਤੂੰ ਕਰੇ ਨੈ ਅੜੀਆਂ,
ਵੇ ਮੈਂ ਸਹਿੰਦੀ ਨਾ।
ਛਣਾ ਛਣਕ ਮੇਰੀ ਬੋਦੀ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ, ਜੇ ਤੂੰ ਰੱਖਣਾ ਏ ਰੱਖ, ਜੇ ਤੂੰ ਕੱਢਣਾ ਏ ਕੱਢ। ਮੈਂ ਓ ਤੇਰੇ ਨਾਲ ਵਸੀਆਂ,
ਵੇ ਹੋਰ ਕੋਈ ਵਸੇ ਵੀ ਨਾ,
ਮੈਂ ਓ ਤੇਰੇ ਨਾਲ ਕੱਟੀਆਂ, ਵੇ ਹੋਰ ਕੋਈ ਕੱਟੇ ਵੀ ਨਾ।
ਅੰਬਰਸਰੇ ਦੇ ਛੋਲੇ
ਵੇ ਮੈਂ ਖਾਂਦੀ ਨਾ,
ਅੰਬਰਸਰੇ ਦੇ ਛੋਲੇ
ਵੇ ਮੈਂ ਖਾਂਦੀ ਨਾ,
ਤੂੰ ਤੜਾ ਤੜ ਬੋਲੇ
ਵੇ ਮੈਂ ਸਹਿੰਦੀ ਨਾ।
ਛਣਾ ਛਣਕ ਤੇਰੀ ਬੋਦੀ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ, ਜੇ ਤੂੰ ਰੱਖਣਾ ਏ ਰੱਖ, ਜੇ ਤੂੰ ਕੱਢਣਾ ਏ ਕੱਢ। ਮੈਂ ਓ ਤੇਰੇ ਨਾਲ ਵਸੀਆਂ,
ਵੇ ਹੋਰ ਕੋਈ ਵਸੇ ਵੀ ਨਾ,
ਮੈਂ ਓ ਤੇਰੇ ਨਾਲ ਕੱਟੀਆਂ, ਵੇ ਹੋਰ ਕੋਈ ਕੱਟੇ ਵੀ ਨਾ। ਅੰਬਰਸਰੇ ਦੀਆਂ ਲੁੱਚੀਆਂ
ਵੇ ਮੈਂ ਖਾਂਦੀ ਨਾ,
ਅੰਬਰਸਰੇ ਦੀਆਂ ਲੁੱਚੀਆਂ
ਵੇ ਮੈਂ ਖਾਂਦੀ ਨਾ,
ਤੂੰ ਮਰੇ ਨੈ ਜੁੱਤੀਆਂ
ਵੇ ਮੈਂ ਸਹਿੰਦੀ ਨਾ।
ਛਣਾ ਛਣਕ ਤੇਰੀ ਬੋਦੀ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ, ਜੇ ਤੂੰ ਰੱਖਣਾ ਏ ਰੱਖ, ਜੇ ਤੂੰ ਕੱਢਣਾ ਏ ਕੱਢ। ਮੈਂ ਓ ਤੇਰੇ ਨਾਲ ਵਸੀਆਂ,
ਵੇ ਹੋਰ ਕੋਈ ਵਸੇ ਵੀ ਨਾ,
ਮੈਂ ਓ ਤੇਰੇ ਨਾਲ ਕੱਟੀਆਂ, ਵੇ ਹੋਰ ਕੋਈ ਕੱਟੇ ਵੀ ਨਾ।
ਅੰਬਰਸਰੇ ਦੇ ਪਾਪੜ
ਵੇ ਮੈਂ ਖਾਂਦੀ ਨਾ,
ਅੰਬਰਸਰੇ ਦੇ ਪਾਪੜ
ਵੇ ਮੈਂ ਖਾਂਦੀ ਨਾ,
ਤੂੰ ਕਰੇ ਨੈ ਆਕੜ,
ਵੇ ਮੈਂ ਸਹਿੰਦੀ ਨਾ।
ਛਣਾ ਛਣਕ ਤੇਰੀ ਬੋਦੀ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ, ਜੇ ਤੂੰ ਰੱਖਣਾ ਏ ਰੱਖ, ਜੇ ਤੂੰ ਕੱਢਣਾ ਏ ਕੱਢ।
ਮੈਂ ਓ ਤੇਰੇ ਨਾਲ ਵਸੀਆਂ,
ਵੇ ਹੋਰ ਕੋਈ ਵਸੇ ਵੀ ਨਾ,
ਮੈਂ ਓ ਤੇਰੇ ਨਾਲ ਕੱਟੀਆਂ, ਵੇ ਹੋਰ ਕੋਈ ਕੱਟੇ ਵੀ ਨਾ।